ਹੈ ਹੀ ਨਹੀਂ ਸੜਕ ਦੇ ਨਾਲ ਕਿਨਾਰਾ ਨਹੀਂ ਹੈਗਾ, ਮਿੱਟੀ ਨਹੀਂ ਲੱਗੀ, ਵਾਲ-ਵਾਲ ਬਚ ਗਏ ਬੱਚੇ। ਪ੍ਰਸ਼ਾਸਨ ਨੇ ਕੋਈ ਗੱਲ ਸੁਣੀ ਨਾ ਕੋਈ ਸਾਡੇ ਪਿੰਡ ਦੇ ਮੋਹਤਬਰ ਬੰਦਿਆਂ ਨੇ ਕਿਸੇ ਨੇ ਕਿਹਾ ਵੀ ਆਪਾਂ ਇਹਨਾਂ ਦਾ ਕੋਈ ਪ੍ਰਬੰਧ ਕਰੀਏ।
Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ, ਤਾਂ ਇੱਕ ਹੋਰ ਵੱਡਾ ਹਾਦਸਾ ਹੋਣੋਂ ਟਲ ਗਿਆ ਜਦੋਂ ਇੱਕ ਨਿੱਜੀ ਸਕੂਲ ਦੀ ਬੱਸ ਅਚਾਨਕ ਸੜਕ ਤੋਂ ਹੇਠਾਂ ਉਤਰ ਜਾਂਦੀ ਹੈ। ਤੇ ਜਲਾਲਾਬਾਦ ਦੇ ਪਿੰਡ ਸਿਮਰਿਆਂਵਾਲਾ ਵਿਖੇ ਇੱਕ ਨਿੱਜੀ ਸਕੂਲ ਬੱਸ ਉਸ ਵੇਲੇ ਹਾਦਸੇ ਦਾ ਸ਼ਿਕਾਰ ਹੋ ਗਈ ਜਦੋਂ ਸੜਕ ਦੇ ਕਿਨਾਰੇ ਬਰਮਾ ਨਾ ਹੋਣ ਦੇ ਚੱਲਦੇ ਬੱਸ ਖੇਤਾਂ ਦੇ ਵਿੱਚ ਉਤਰ ਗਈ। ਗਨੀਮਤ ਇਹ ਰਹੀ ਹੈ ਕਿ ਬੱਸ ਖੇਤਾਂ ਵਿੱਚ ਪਲਟੀ ਨਹੀਂ। ਦੱਸਿਆ ਜਾ ਰਿਹਾ ਹੈ ਕਿ ਵਹੀਕਲ ਨੂੰ ਸਾਈਡ ਦੇਣ ਲੱਗੇ ਹਾਦਸਾ ਵਾਪਰ ਜਾਂਦਾ ਹੈ। ਇਸ ਮੌਕੇ ਰਾਹਗੀਰਾਂ ਦੇ ਵੱਲੋਂ ਵੀਡੀਓ ਬਣਾਈ ਗਈ ਅਤੇ ਸੜਕ ਦੇ ਕਿਨਾਰੇ ਅ, ਵੱਟ ਆਪਣੇ ਖੇਤਾਂ ਵਿੱਚ ਰਲਾਉਣ ਵਾਲੇ ਕਿਸਾਨਾਂ ਨੂੰ ਵੀ ਲਾਹਨਤਾਂ ਪਾਈਆਂ ਗਈਆਂ। ਦੱਸਿਆ ਜਾ ਰਿਹਾ ਹੈ ਕਿ ਜਦ ਇਹ ਹਾਦਸਾ ਵਾਪਰਿਆ ਤਾਂ ਬੱਸ ਦੇ ਵਿੱਚ ਬੱਚੇ ਵੀ ਸਵਾਰ ਸਨ। ਗਨੀਮਤ ਰਹੀ ਹੈ ਕਿ ਬੱਸ ਖੇਤਾਂ ਦੇ ਵਿੱਚ ਟੇਢੀ ਹੋ ਕੇ ਰੁਕ ਗਈ, ਜੇਕਰ ਪਲਟ ਜਾਂਦੀ ਤਾਂ ਵੱਡਾ ਹਾਦਸਾ ਹੋ ਸਕਦਾ ਸੀ। ਤਾਂ ਲੋਕਾਂ ਦੇ ਵੱਲੋਂ ਵੀਡੀਓ ਬਣਾਈ ਗਈ, ਮੌਕੇ ਤੇ ਰੀਲਾਂ ਬਣਾਈਆਂ ਗਈਆਂ, ਉਸ ਤੋਂ ਬਾਅਦ ਵਾਇਰਲ ਕਰ ਦਿੱਤਾ ਗਈਆਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇੱਕ ਸ਼ਖਸ ਦੇ ਵੱਲੋਂ ਅ, ਜੋ ਕਿ ਪਿੰਡ ਦਾ ਹੀ ਵਾਸੀ ਦੱਸਿਆ ਜਾ ਰਿਹਾ, ਉਸ ਦੇ ਵੱਲੋਂ ਅ, ਦੱਸਿਆ ਦੇਖ- ਦਿਖਾਇਆ ਜਾ ਰਿਹਾ ਕਿਸ ਤਰ੍ਹਾਂ ਅ, ਜੋ ਅ, ਸੜਕ ਦੇ ਨਾਲ ਲੋਕਾਂ ਦੀ ਜਿਹੜੀ ਫਸਲ ਹੈ, ਜੋ ਜ਼ਮੀਨ ਹੈ, ਤਾਂ ਲੋਕਾਂ ਨੇ ਸੜਕ ਦੇ ਬਿਲਕੁਲ ਕਿਨਾਰੇ ਤੱਕ ਵੀ ਆਪਣੀ ਫਸਲ ਬੀਜ ਰੱਖੀ ਹੈ, ਥੋੜੀ ਬਹੁਤ ਜਗ੍ਹਾ ਵੀ ਅ, ਨਹੀਂ ਛੱਡੀ, ਤਾਂ ਸੜਕ ਨੂੰ ਵੀ ਆਪਣੇ ਖੇਤਾਂ 'ਚ ਰਲਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਅ, ਜੋ ਸੜਕ ਦੀ ਅ, ਜੋ ਚੌੜਾਈ ਹੈ ਬਿਲਕੁਲ ਘਟ ਰਹੀ ਹੈ ਤੇ ਨਾ ਹੀ ਕੋਈ ਇੱਥੇ ਅ, ਸੜਕ ਦੇ ਉੱਪਰ ਆਸੇ-ਪਾਸੇ ਕੋਈ ਕੋਈ ਐਦਾਂ ਦਾ ਕੁਝ ਬਣਾਇਆ ਗਿਆ ਤਾਂ ਜੋ ਪਤਾ ਲੱਗ ਸਕੇ ਕਿ ਸੜਕ ਹੈ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਹਾਦਸਾ ਜੋ ਵਾਪਰਿਆ ਜਲਾਲਾਬਾਦ ਦੇ ਪਿੰਡ ਸਿਮਰਿਆ ਵਾਲਾ ਵਿਖੇ ਵਾਪਰਿਆ, ਜਿੱਥੇ ਇੱਕ ਨਿੱਜੀ ਸਕੂਲ ਦੀ ਬੱਸ ਜਿਹੜੀ ਸੜਕ ਤੋਂ ਅਚਾਨਕ ਉ- ਉਤਰ ਜਾਂਦੀ ਹੈ। ਉਸ ਤੋਂ ਬਾਅਦ ਅ, ਲੋਕਾਂ ਦੇ ਵੱਲੋਂ ਵੀਡੀਓ ਬਣਾ ਕੇ ਲਾਹਨਤਾਂ ਪਾਈਆਂ ਗਈਆਂ, ਲੋਕਾਂ ਨੂੰ ਲਾਹਨਤਾਂ ਪਾਈਆਂ ਗਈਆਂ ਤੇ ਪ੍ਰਸ਼ਾਸਨ ਨੂੰ ਵੀ ਅ, ਜੋ ਇੱਕ ਇੱਕ ਪ੍ਰਸ਼ਾਸਨ ਤੇ ਵੀ ਕਈ ਇਲਜ਼ਾਮ ਲਾਏ ਗਏ ਨੇ ਕਿ ਉਹਨਾਂ ਦੇ ਵੱਲੋਂ ਕਈ ਵਾਰ ਅ, ਮ- ਅ, ਜੋ ਹੈ ਪ੍ਰਸ਼ਾਸਨ ਨੂੰ ਵੀ ਆਖਿਆ ਜਾ ਚੁੱਕਿਆ, ਤਾਂ ਹੋਰ ਵੀ ਜਿਹੜੇ ਮੋਹਤਬਾਰ ਲੋਕ ਹੈਗੇ ਨੇ ਉਹਨਾਂ ਨੂੰ ਆਖਿਆ ਗਿਆ ਕਿ ਸੜਕ ਅ, ਦਾ ਕੁਝ ਕੀਤਾ ਜਾਵੇ। ਤਾਂ ਅੱਜ ਇੱਕ ਹਾਦਸਾ, ਵੱਡਾ ਹਾਦਸਾ ਹੋ ਸਕਦਾ ਸੀ, ਜਿਹੜਾ ਕਿ ਬਚ ਗਿਆ। ਕੀ ਕਹਿਣਾ ਲੋਕਾਂ ਨੂੰ, ਤੁਹਾਨੂੰ ਸੁਣਾ ਦਿੰਦੇ ਹਾਂ।
ਸਾਡੇ ਪਿੰਡ ਸਿਮਰਿਆਲ ਦਾ ਹਾਲ ਕੋਈ ਹੈ ਹੀ ਨਹੀਂ, ਸੜਕ ਦੇ ਨਾਲ ਕਿਨਾਰਾ ਨਹੀਂ ਹੈਗਾ, ਮਿੱਟੀ ਨਹੀਂ ਲੱਗੀ, ਵਾਲ-ਵਾਲ ਬਚ ਗਏ ਬੱਚੇ, ਵੈਨ ਪਲਟਣ ਤੋਂ ਬਚ ਗਈ। ਪਰਮਾਤਮਾ ਨੇ ਬਹੁਤ ਹੱਥ ਰੱਖਿਆ ਕਿ ਜੇ ਕਿ ਪਲਟ ਜਾਂਦੇ ਤਾਂ ਬੱਚਿਆਂ ਦਾ ਕਾਫੀ ਨੁਕਸਾਨ ਹੋਣਾ ਸੀ। ਸਾਡਾ ਪਿੰਡ ਸਿਮਰਿਆਲ ਤੋਂ ਲੌਰੀਆਂ ਵਾਲਾ ਕੋਟ ਤੇ ਕਾਠਗੜ੍ਹ ਨੂੰ ਸੜਕ ਜਾਂਦੀ ਏ। ਇਹਨਾਂ ਦੇ ਵੇਖੋ ਜੀ, ਸੜਕ ਦੇ ਵਿੱਚ ਵੇਖੋ, ਸੜਕ ਦੇ ਕਿਨਾਰੇ ਦੇ ਵਿੱਚ ਹੀ ਕਣਕ ਗੱਡੀ ਏ, ਕੋਈ ਹੈ ਹੀ ਨਹੀਂ, ਭੋਰਾ ਵੀ ਨਹੀਂ ਹੈਗਾ ਜੀ ਕੋਈ ਰਸਤਾ ਦੇਣ ਨੂੰ ਕੋਈ ਪ੍ਰਸ਼ਾਸਨ ਨੂੰ। ਕਈਆਂ ਵਾਰੀ ਅੱਗੇ ਦਰਸ਼ਨ ਤੱਕ ਪੱਤਰਕਾਰ ਨੇ ਵੀ ਖਬਰ ਲਾਈ ਸੀ ਕਿ ਸਾਡੇ ਪਿੰਡ ਤੋਂ ਜਿਹੜੀ ਸੜਕ ਜਾਂਦੀ ਉਹਨਾਂ ਦਾ ਕੋਈ ਕਿਨਾਰਾ ਨਹੀਂ ਹੈਗਾ, ਕਿ ਕਿਤੇ ਸਾਈਡ ਦੇਣ ਵਾਸਤੇ ਨਹੀਂ ਹੈਗਾ ਕੋਈ। ਪਰ ਉਹਨਾਂ ਦੇ ਕਿਸੇ ਨਾ ਪ੍ਰਸ਼ਾਸਨ ਨੇ ਕੋਈ ਗੱਲ ਸੁਣੀ, ਨਾ ਕੋਈ ਸਾਡੇ ਪਿੰਡ ਦੇ ਮੋਹਤਬਰ ਬੰਦਿਆਂ ਨੇ ਕਿਸੇ ਨੇ ਕਿਹਾ ਵੀ ਆਪਾਂ ਇਹਨਾਂ ਦਾ ਕੋਈ ਪ੍ਰਬੰਧ ਕਰੀਏ। ਜੇਕਰ ਅੱਜ ਬੱਚਿਆਂ ਦਾ ਨੁਕਸਾਨ ਹੋ ਜਾਂਦਾ।